ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਵੇਸਟੇਜ ਸਾਰੀ ਟੱਟੀ ਸਿੱਟਿਆਂ ਦੀ। ਤੇ ਇੱਧਰ ਚੋਬਰ ਵੀ ਆਇਆ ਹੋਇਆ, ਪਤਾ ਨਹੀਂ ਸੰਗਦਾ ਕਾਹਦਾ, ਬਾਹਲਾ ਇੱਕ ਤਾਂ ਘੁੰਡ ਕੱਢਦਾ ਬੁੜੀਆਂ ਵਾਂਗੂ ਹੈ। ਇੱਕ ਹੁੰਦਾ ਮੂੰਹ ਐਡਾ ਸਿਰਾ ਕਰ ਲੈਂਦਾ, ਪੁੱਛੋ ਨਾ ਬਸ ਇਹ। ਚੱਲ ਚੋਬਰ ਉੱਠਦੇ ਆ। ਤੇ ਮੈਂ ਵੀ ਠਾਇਆ ਤਾਂ ਵੈਸੇ ਇਹਨੇ ਹੀ ਆ ਮੈਨੂੰ ਆ ਕੇ, ਚੰਗਾ ਕੀਤਾ ਇਹਨੇ ਆ ਕੇ ਠਾ ਲਿਆ ਮੈਨੂੰ। ਤੇ ਜਾ ਕੇ ਆਉਣਾ ਮੈਂ ਮਾੜਾ ਜਿਹਾ ਲੰਬੀ।
ਨਹੀਂ, ਤੈਨੂੰ ਨਸ਼ਟ ਹੋ।
ਠੀਕ ਆ ਕਿ ਨਹੀਂ?
ਜੇ ਮੈਂ ਨਾ ਉਠਾਉਂਦਾ ਨਾ,
ਫਿਰ ਤਾਂ ਸੀ ਮੈਂ ਲੰਬੀ ਜਾ ਆਵਾਂ ਤੇ ਉਦੋਂ ਬਾਅਦ ਫਿਰ ਆ ਕੇ ਦੇਖਦੇ ਆ ਕਿ ਕੀ ਬਣਦਾ ਕੀ ਨਹੀਂ, ਠੀਕ ਆ ਕਿ ਨਹੀਂ? ਤੇ ਉਹ ਲਾਈਟ ਜਗੀ ਜਾਂਦੀ ਆ ਓਏ।
ਹਾਂਜੀ, ਤਾਂ ਹੀ ਤਾਂ ਚਾਬੀ ਲਈ।
ਇੱਕ ਮਿੰਟ, ਮੈਨੂੰ ਆਹ ਖੋਲ ਲੈਣ ਦੇ, ਤੂੰ ਉਹ ਬੁਝਾਇਆ, ਫਿਰ ਮੈਂ ਲਾਈਟ ਬੁਝਾਇਆ, ਮੈਂ ਆਹ ਖੋਲਾਂ। ਤੜਕੋ ਤੜਕੇ ਤਾਂ ਨਹੀਂ, ਨਹੀਂ, ਇਹ ਤਾਂ ਛੱਡ ਦੇ, ਇਹ ਤਾਂ ਮੈਨੂੰ ਪਾ ਦੂੰਗਾ, ਤੂੰ ਉਹ ਖੋਲ ਕੇ ਆ।
ਵਿੱਚ ਪਾਉਣਾ।
ਓਕੇ ਹੋ ਗਈ ਰਿਪੋਰਟ, ਲਾਈਟ ਲੂਟਾਂ ਕਰਨਾ ਬੰਦ, ਮੋਟਰਸਾਈਕਲ ਵਾਰਮ ਅਪ ਤੇ ਲਾ ਰੱਖਿਆ ਪਹਿਲਾਂ ਹੀ ਆਪਣਾ, ਇਹਦੀ ਵੀ ਸੁੱਚ ਜੀ ਕੱਟ ਦਈਏ। ਤੇ ਬਸ ਠੀਕ ਆ, ਮੈਂ ਜਾ ਆਵਾਂ ਪਹਿਲਾਂ, ਤੇ ਉਦੋਂ ਬਾਅਦ ਆ ਕੇ ਵੀਡੀਓ ਐਡਿਟ ਕਰਕੇ, ਐਕਸਪੋਰਟ ਕਰਕੇ ਫਿਰ ਵਲੌਗ ਦੀ ਸਟਾਰਟਿੰਗ, ਮਤਲਬ ਸ਼ੂਟ ਕਰਾਂਗੇ ਚੰਗੀ ਤਰ੍ਹਾਂ। ਓਕੇ ਹੋਈ ਰਿਪੋਰਟ ਮੁੰਡੇ ਵਾਲੇ ਚਾਬੀਆਂ ਉਹ ਕਰਿਆ ਵਾ, ਲਾ ਹੀ ਆਉਣੀ, ਚੱਲ ਜਾਏ, ਕੋਈ ਗੱਲ ਨਹੀਂ। ਇਹਨੂੰ ਅੰਦਰ ਰੱਖ ਦੇ ਚੱਕ ਕੇ ਆਪਣੀ ਸਿਰਿੰਜ ਤੇ, ਹਣਾ ਖਰਾਬ ਹੋ ਜਾਏ। ਮਤਲਬ ਵੀ ਬਾਹਰ ਆ ਗਏ ਸੀ ਜੀ ਘਰੇ ਆਪਾਂ। ਘਰੇ ਤਾਂ ਵੈਸੇ ਉਦੋਂ ਹੀ ਆ ਗਏ ਸੀਗੇ ਨਾਲ ਦੀ ਨਾਲ ਹੀ, ਕੋਈ ਅੱਧੇ ਘੰਟੇ ਬਾਅਦ ਹੀ। ਤੇ ਉਦੋਂ ਬਾਅਦ ਆ ਕੇ ਵੀਡੀਓ ਵਗੈਰਾ ਐਡਿਟ ਕੀਤੀ, ਫੋਨ ਤੇ ਗੱਲ ਗੁੱਲ ਜੀ ਕਰਨ ਲੱਗ ਗਏ, ਵੀਡੀਓ ਐਕਸਪੋਰਟ ਕੀਤੀ ਤੇ ਹੁਣ ਉੱਠ ਕੇ ਆਏ ਆ ਬਾਹਰ ਭਾਈ। ਲਗਭਗ ਟਾਈਮ ਹੋ ਗਿਆ 11:30 ਵੱਜ ਗਏ ਹੋਣਗੇ। ਤੇ ਆਵਾਜ਼ ਬਈ ਨਾ ਗਲ ਖਰਾਬ ਹੋਇਆ ਪਿਆ, ਸਭ ਸਹੀ ਦੱਸਾਂ ਤਾਂ ਖੰਘ ਜ਼ੁਕਾਮ ਰੇਹਾ ਜ਼ਿਆਦਾ ਹੋਇਆ ਪਿਆ ਤੇ ਉਹਦੇ ਕਾਰਨ ਗਲ ਖਰਾਬ ਹੈ, ਹੋਰ ਕੋਈ ਦਿੱਕਤ ਨਹੀਂ। ਕਿਤੇ ਆਖੋ ਨਾ ਆਵਾਜ਼ ਆਈ ਕੀਤੀ ਆਪਾਂ ਜਿਵੇਂ ਬਾਹਲਾ ਡੱਕਿਆ ਹੁੰਦਾ ਹਮਾਮ ਦਾ, ਉਹੋ ਜਿਹੀ ਕੋਈ ਗੱਲ ਨਹੀਂ। ਤੇ ਆਹ ਜਿਹੜੇ ਬਈ ਇਹਨੇ ਕੱਲ੍ਹ ਪਿੰਜਰੇ ਡੋਲੀਆਂ ਧੋ ਕੇ ਰੱਖਿਆ ਮੁੰਡਿਆਂ ਨੇ, ਤੇ ਇਹਨਾਂ ਤੇ ਆਪਾਂ spray ਮਾਰ ਦਈਏ ਕੋਰੋਸ਼ਲੀਨ TH, ਜਿਹੜੀ ਉਹ ਵਿਰਬੈਕ ਕੰਪਨੀ ਦੀ ਆਉਂਦੀ ਆ ਆਪਣੀ ਵਾਇਰਸ ਤੋਂ, ਇਹ ਚੰਗੀ ਤਰ੍ਹਾਂ spray ਕਰ ਦਈਏ ਇਹਨਾਂ ਤੇ, ਧੋਤੇ ਧਾਤੇ ਨਾ ਵਧੀਆ, ਇਹ ਨਾਲ ਉਹ ਹੋ ਜਾਊਗਾ ਮਤਲਬ ਵੀ। ਇੱਕ ਮਿੰਟ, ਚਲੋ ਮੈਂ ਟਾਈਮ ਲੈਪਸ ਲਾ ਕੇ ਰੱਖਦਾ ਹਨਾ। ਹਾਂਜੀ ਮੇਰੇ ਵੀਰੋ, ਓਕੇ ਹੋਈ ਰਿਪੋਰਟ। Spray ਆਪਣੇ ਕੋਲੇ ਰਲਾਈ ਪਈ ਸੀ ਬ੍ਰੋ ਪਹਿਲਾਂ ਦੀ, ਸਾਰੇ ਜਾਲੀਆਂ ਡੋਲੀਆਂ ਤੇ ਛਤਰੀ ਤੇ ਵੀ ਮਾਰਤੀ ਤੇ ਜਾਲ 'ਚ ਵੀ ਮਾਰਤੀ, ਠੀਕ ਹੈ। ਤੇ ਆਹ spray ਹੁੰਦੀ ਹੈ ਬ੍ਰੋ, ਜਿਹੜੀ ਵਾਇਰਸ ਤੋਂ ਹੁੰਦੀ ਹੈ, ਠੀਕ ਹੈ ਜੀ। ਆਹ ਕੰਪਨੀ ਹੁੰਦੀ ਆ, ਆਹ ਨਾਂ ਹੁੰਦਾ, ਲਗਭਗ 700-800 ਦੀ, 500 ml ਆਉਂਦੀ ਹੈ 700-800 ਰੁਪਏ ਦੀ, ਠੀਕ ਹੈ। ਆਹ ਦੇਖੋ, ਪ੍ਰਿੰਟ ਰੇਟ ਵੀ ਦੇਖ ਲਓ ਇੱਧਰ ਇਹਦਾ, 827 ਰੁਪਏ ਆਹ ਨਾਂ ਹੈ ਇਹਦਾ, 500 ml quantity. ਤੇ ਇੰਨੇ ਵਾਇਰਸਾਂ ਤੋਂ ਕੰਮ ਕਰਦੀ ਆ। ਖੜ੍ਹ ਜਾਓ, ਇੱਥੇ ਲਿਖੇ ਹੋਣਗੇ, 15 ਖਣੀ 16 ਵਾਇਰਸ ਤੋਂ ਹੁੰਦੀ ਆ। ਦੇਖੋ, ਆ ਰਹੇ ਕਿਹੜੇ ਕਿਹੜੇ ਵਾਇਰਸ ਤੋਂ ਹੈ, ਠੀਕ ਹੈ। ਇਹਦੇ 'ਚ ਇੱਕ ਰਾਣੀ ਖੇਤ ਦਾ ਵੀ ਹੋਊਗਾ, ਉਹ ਦੇਖੋ ਰਾਣੀ ਖੇਤ, ਅਧਰੰਗ ਲਕਵਾ ਝੋਲਾ ਇਹਦੇ ਤੋਂ ਹੁੰਦਾ ਰਾਣੀ ਖੇਤ ਤੋਂ। ਆਹ ਹਿਸਾਬ ਕਿਤਾਬ ਹੈ, ਚੀਜ਼ ਬਹੁਤ ਚੰਗੀ ਆ ਬ੍ਰੋ ਇਹ, ਹੈਨਾ। ਜੇ ਵਾਇਰਸ ਵੂਰਸ ਆ ਜੇ ਜਾਂ ਆਉਣ ਤੋਂ ਪਹਿਲਾਂ ਪੁਲਾਂ ਮਾਰੀ ਰੱਖੇ, ਖੁੱਡਿਆਂ ਖੱਡਿਆਂ 'ਚ ਮਾਰਦੇ, ਜਾਨਵਰਾਂ ਤੇ ਮਾਰਦੇ, ਹਨਾ, ਦਾਣੇ ਪਏ ਨੂੰ ਪਾਸੇ ਚੱਕ ਕੇ ਜਾਨਵਰਾਂ ਤੇ ਵੀ ਮਾਰਦੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਚੰਗੀ ਚੀਜ਼ ਹੈ, ਵਧੀਆ ਹੈ, ਵਾਇਰਸਾਂ ਤੋਂ ਚੰਗਾ ਹੈ, ਠੀਕ ਹੈ ਕਿ ਨਹੀਂ? ਐਂਟੀ ਵਾਇਰਸ, ਐਂਟੀ ਬੈਕਟੀਰੀਅਲ ਤੇ ਓਕੇ ਰਿਪੋਰਟ ਬਸ, ਠੀਕ ਹੈ। ਦਵਾਈ ਬੂਟੀ ਮਾਰਤੀ ਤੇ ਕੇਰਾਂ ਘਰੇ ਜਾਈਏ, ਰੋਟੀ ਰੋਟੀ ਖਾ ਆਈਏ। ਤੇ ਇਧਰੋਂ ਬੱਚੇ ਦੀ ਚੁੰਝ ਲਵਾ ਦਈਏ ਪਾਣੀ 'ਚ ਬ੍ਰੋ ਆਪਾਂ। ਹਜੇ ਵੀ ਡਾਵਾਂ ਡੋਲ ਹੀ ਹੈ ਕੰਮ ਤਾਂ ਵਿਚਾਰੇ ਦਾ। ਨਾ ਪੁੱਤ, ਆ ਜਾ ਮੇਰੀ ਮਿੱਠੀ, ਲੈ, ਮੇਰੇ ਤੋਂ ਭੱਜੇਗਾ, ਮੇਰੇ ਤੋਂ ਭੱਜੇਗਾ, ਐਡਾ ਹੋ ਗਿਆ ਮੇਰੇ ਤੋਂ ਭੱਜਣ ਵਾਲਾ। ਫੜ ਦੇ। ਆਹ ਕੌਣ ਹੈ? ਮਨਦੀਪ। ਇੱਕ ਮਿੰਟ ਬ੍ਰੋ, ਫੋਨ ਆ ਰਿਹਾ, ਚਲੋ ਫੋਨ ਬਾਅਦ ਚੱਕ ਲਾਂਗੇ, ਪਹਿਲਾਂ ਬੱਚੇ ਨੂੰ ਪਾਣੀ ਪਿਆ ਕੇ ਦੇਖੀਏ ਕੇਰਾਂ। ਆਇਆ ਪੁੱਤ, ਜੇ ਆਪ ਪੀ ਲਿਆ ਹੋਇਆ ਤਾਂ ਬਾਹਲੀ ਸੋਹਣੀ ਗੱਲ ਹੈ, ਨਹੀਂ ਮੈਂ ਤਾਂ ਫਿਰ ਮਾੜੀ ਚੁੰਝ ਲਵਾ ਕੇ ਦੇਖਣ ਦਾ ਫਰਜ਼ ਹੈ ਮੇਰਾ ਤਾਂ। ਤੇ ਹੁਣ ਲੱਗਦਾ ਪੀ ਲਿਆ ਨਾ, ਹੁਣ ਪੀ ਲਿਆ, ਜਾਂ ਹੁਣ ਪੀ ਲਿਆ, ਵੱਡਾ ਹੋ ਗਿਆ, ਲੈ, ਜਾਂ ਸਿਆਣਾ ਹੋ ਗਿਆ। ਚਲੋ ਕੋਈ ਨਾ, ਸੈੱਟ ਆ, ਵਧੀਆ, ਆਪ ਪੀਣ ਲੱਗ ਗਿਆ, ਕੋਈ ਮਾੜੀ ਗੱਲ ਨਹੀਂ। ਚੱਲ ਵਾਪਸ ਆਪਦੇ ਘਰੇ। ਲੈ, ਤੇ ਇਧਰੋਂ ਇੱਕ ਕੰਮ ਹੋਰ ਕਰੀਏ ਸੱਚ ਯਾਰ, ਪਰ ਤੈਨੂੰ ਜੜਾਂ ਮੈਂ ਆਹ ਖੁੱਡੇ ਚੋਂ ਨਾ ਸਪੇਅਰ ਚੱਕ ਕੇ ਆਪਾਂ ਨੂੰ ਫਿਰ ਨਾਲ ਵਾਲੇ ਖੁੱਡੇ ਛੱਡਣਾ ਪਊਗਾ ਯਾਰ। ਉਹ ਲੱਛਣ ਮਾੜੇ ਹੀ ਆ ਇੱਧਰਲੇ ਪੱਠੇ ਪੱਠਿਆਂ ਦੇ। ਤਾਂ ਕੱਲ੍ਹ ਦਾਣੇ ਰੱਖ ਤੇ ਟਾਈਮ ਨਾਲ, ਠੀਕ ਆ, ਪਾਣੀ ਘੰਟਾ ਲੇਟ ਪਾਇਆ, ਮੈਂ ਕਿਹਾ ਚੱਲ ਵੀ ਕੇਰਾਂ ਦਾਣੇ ਖਾ ਲੈਣਗੇ ਰੱਜ ਕੇ, ਫਿਰ ਉਹਦੀ ਰੱਜਵਾਂ ਹੀ ਪਾਣੀ ਪੀਣਗੇ। ਤੇ ਪਾਣੀ ਰੱਖਿਆ, ਪਾਣੀ ਮੈਨੂੰ ਉਤਰਿਆ ਹੀ ਨਹੀਂ, ਲੈ, ਪਤਾ ਹੀ ਨਹੀਂ ਕੀ ਹੈ ਚ ਇਹਨਾਂ ਨੂੰ। ਆਇਆ ਪੁੱਤ ਸਪੇਅਰ, ਕਿੱਧਰ ਗਿਆ? ਲੈ, ਬਾਹਰ ਭੱਜਣ ਨੂੰ ਕਰਦਾ ਹੈ, ਬਾਹਰ ਕੀ ਰੱਖਿਆ ਤੇਰਾ? ਖੜ੍ਹ ਜਾ। ਇੱਕ ਆਵਾਜ਼ ਥੋੜ੍ਹੀ ਮੇਰੀ ਔਡ ਜਿਹੀ ਲੱਗ ਰਹੀ ਹੋਣੀ ਆ, ਹਨਾ, ਤਾਂ ਕਰਕੇ ਐਡਜਸਟ ਕਰ ਲਿਓ। ਲੈ, ਆ ਲੈ। ਜਵਾਕਾਂ 'ਚ ਇੱਕ ਸਿਆਣਾ ਵੈਣਾ ਹੁਣ ਬੰਦਾ ਹਨਾ ਹੋਣਾ ਜ਼ਰੂਰੀ ਹੈ ਬਾਈ। ਖੁੱਡੇ ਰੈਲੇ ਕਰਤੇ ਸੀ ਕਾਫੀ ਹੱਦ ਤੱਕ, ਵਧੀਆ ਰੈਲੇ। ਇੱਥੇ ਕਿਹੜਾ ਕਾਲੀਆਂ ਬਿੱਠਾਂ ਮਾਰੀ ਜਾਂਦੇ ਭੈਣ ਚੋ, ਪਾਣੀ ਤਾਂ ਪੀਤਾ ਨਹੀਂ, ਹੋਰ ਕੀ ਕਰਨਗੇ ਯਾਰ। ਕਾਲੀਆਂ ਖਿੱਲ ਕੇ ਬਿੱਠਾਂ ਮਾਰੀ ਜਾਂਦੇ, ਦੇਖੋ ਲੈ। ਚਲ ਕੋਈ ਗੱਲ ਨਹੀਂ, ਆਪੇ ਪੀ ਲੈਣਗੇ, ਤਿਹਾਏ ਮਰਦੇ। ਹੁਣ ਦੇਖੀ ਚੱਲਿਓ, 10 ਮਿੰਟਾਂ ਨੂੰ ਸਾਰੇ ਬੱਚੇ ਥੱਲੇ ਤੁਰੇ ਫਿਰਦੇ ਹੋਣ। ਹੁਣ ਇੱਕ ਵੀ ਨਾ ਥੱਲੇ, ਪਹਿਲਾਂ ਸਪੇਅਰ ਨੇ ਥੱਲੇ ਆਉਣਾ, ਮਗਰ ਹੀ ਸਾਰੇ ਆਉਣਗੇ। ਦੇਖ ਲੈ ਜਿਵੇਂ ਝੰਡ ਪੱਟ ਪੱਟ ਬੈਠੇ ਆ। ਆਹ ਬੜੀ ਮਾੜੀ ਗੱਲ ਹੈ ਯਾਰ ਇਹਨਾਂ ਦੀ ਯਾਰ, ਕਦੇ ਦਾਣੇ ਨਹੀਂ ਖਾਂਦੇ, ਕਦੇ ਪਾਣੀ ਨਹੀਂ ਪੀਂਦੇ। ਇੱਧਰ ਨਾ ਵਧ ਗਿਆ, ਇੱਧਰ ਓਕੇ ਰਿਪੋਰਟ, ਟਿਪ ਟੌਪ ਹੈ ਕੰਮ ਇੱਧਰ। ਟਰੇਆਂ ਟਰੂਆਂ ਵਿਹਲੀਆਂ ਹੀ ਰੱਖਦੇ ਇਹਦਾ ਸ਼ੇਰ। ਹਾਂਜੀ ਮੇਰੇ ਵੀਰੋ, ਤੇ ਚੱਲੀਏ ਜੀ ਉੱਠ ਕੇ ਘਰ ਨੂੰ। ਸਵੇਰੇ ਦੇ ਗੇਮ ਹੀ ਖੇਡੀ ਜਾਂਦੇ ਆ, ਤੜਕੇ ਦਾ ਤੜਕੇ ਫੁੱਦੂ ਲੱਗ ਗਿਆ, ਹੁਣ ਤਾਂ ਹੁਣ ਫੁੱਦੂ ਲੱਗ ਗਿਆ। ਵੀ ਯਾਰ ਮੈਂ ਤਾਂ ਇਹ ਗੱਲ ਮੰਨਦਾ ਯਾਰ ਵੀ ਸਭ ਤੋਂ ਮੇਨ ਬੰਦਾ ਜ਼ਰੂਰੀ ਹੈ ਯਾਰ।
ਹੁਣ ਜਿਵੇਂ ਕੋਈ ਆਖੇ ਆਪਾਂ ਨੂੰ ਲਿਹਾਜ਼ ਹੋਵੇ ਆਪਣੀ ਕਿਸੇ ਨਾਲ, ਤੇ ਆਪਾਂ ਕਹੀਏ ਭੈਣ ਚੋ ਕਬੂਤਰ ਪਹਿਲੇ ਨੰਬਰ ਤੇ ਆਉਂਦੇ ਆ, ਜਾਂ ਪੈਸਾ ਪਹਿਲੇ ਨੰਬਰ ਤੇ ਆਉਂਦਾ ਹੈ, ਜਾਂ ਕੋਈ ਕੁਛ ਵੀ, ਉਹ ਚੀਜ਼ਾਂ ਨੂੰ ਛੱਡ ਕੇ ਮੈਨੂੰ ਲੱਗਦਾ ਬੰਦੇ ਨੂੰ ਪਹਿਲ ਨੰਬਰ ਤੇ ਹੋਣਾ ਚਾਹੀਦਾ ਵੀ ਕਬੂਤਰ ਛੱਡ, ਪੈਸੇ ਛੱਡ, ਭੈਣ ਚੋਦ ਕੁਛ ਵੀ ਹੈ ਨਾ, ਗਿਫਟ ਛੱਡ, ਵੀ ਬੰਦਾ ਪਹਿਲੇ ਨੰਬਰ ਤੇ ਹੋਣਾ ਚਾਹੀਦਾ ਵੀ ਹਾਂ, ਨਹੀਂ ਆਪਣੇ ਨਾਲ ਆਪਣਾ ਭਰਾ ਖੜ੍ਹਾ ਜਾਂ ਕਿਸੇ ਵੀ ਰਿਸ਼ਤੇ 'ਚ ਰੱਖ ਲਓ, ਭਰਾ ਖੜ੍ਹਾ ਹੈ ਨਾ, ਕੋਈ ਚਾਚਾ ਤਾਇਆ, ਕੋਈ ਘਰ ਦਾ, ਕਿਸੇ ਵੀ ਤਰ੍ਹਾਂ ਦਾ, ਕਿਸੇ ਵੀ ਤਰ੍ਹਾਂ ਦਾ ਰਿਸ਼ਤਾ, ਮੇਰੇ ਹਿਸਾਬ ਨਾਲ ਤਾਂ ਪਹਿਲੇ ਨੰਬਰ ਤੇ ਜੇ ਬੰਦਾ ਨਾਲ ਖੜ੍ਹਾ ਹੋਵੇ, ਉਹਦੇ ਵਰਗੀ ਰੀਸ ਹੀ ਕੋਈ ਨਹੀਂ, ਹੈ ਨਾ। ਤੇ ਸਮਝ ਨਹੀਂ ਆਉਂਦੀ ਯਾਰ ਭੈਣ ਦੀ ਲੰਨ ਵੀ ਗਿਫਟ ਚੰਗੇ ਹੋ ਗਏ ਯਾਰ ਸਾਡੇ ਨਾਲੋਂ ਹੁਣ। ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਭਾਈ। ਇੱਕ ਮੇਰਾ ਗਲ ਖਰਾਬ, ਇੱਕ ਤੁਹਾਨੂੰ ਐਂ ਲੱਗ ਰਿਹਾ ਹੋਊਗਾ ਬਾਹਲੀ ਦਰਦ ਭਰੀ ਆਵਾਜ਼ ਆ, ਹਨਾ। ਪਤਾ ਨਹੀਂ ਕੀ ਹੋਇਆ ਰਾਤ ਦਾ, ਭਾਵੇਂ ਬੋਲੇ ਨਹੀਂ ਜਾਂਦਾ, ਜ਼ੁਕਾਮ ਜ਼ੁਕੂਮ ਜਾਂ ਰੇਸ਼ੇ ਨਾਲ ਬੰਦ ਹੀ ਹੋਇਆ ਪਿਆ ਸਰੀਰ ਜਮਾਂ। ਕੋਈ ਦਿੱਕਤ ਨਹੀਂ, ਚਲੋ ਛੱਡੋ, ਟੂਆ ਮਾਰੋ, ਇੰਨੀ ਨਹੀਂ ਫਿਕਰ ਕਰੀ ਦਿੰਦੀ ਭੈਣ ਦੀ। ਚਲੋ ਗਾਲ ਗੂਲ ਨਹੀਂ ਕੱਢਣੀ, ਛੱਡੋ। ਤੇ ਸੱਚ ਘਰੋਂ ਆਰਡਰ ਆ ਗਿਆ ਨੀਰੇ ਦਾ, ਹਜੇ ਤੜਕੇ ਦੀ ਰੋਟੀ ਰੂਟੀ ਕੁਝ ਨਹੀਂ ਖਾਧਾ ਵੀ ਮੈਂ, ਰੋਟੀ ਚਾਹ ਪਾਣੀ ਖਾਂਦੇ ਪੀਂਦੇ ਆ। ਤੇ ਮੇਰੀ ਰਾਏ ਐਂ ਆ ਵੀ ਉਦੋਂ ਪਹਿਲਾਂ ਆਪਾਂ ਜਾਨਵਰਾਂ ਦਾ ਦਾਣੇ ਪਾਣੀ ਦਾ ਕਰ ਚੱਲੀਏ ਸਾਰਾ, ਠੀਕ ਹੈ। ਚੱਲੀਏ ਜੀ ਕੇਰਾਂ ਘਰੋਂ ਇੱਕ ਬਾਲਟੀ ਲਈਏ। ਬਲਜੀਤ ਨੇ ਤਾਂ ਹਜੇ ਮੈਨੂੰ ਲੱਗਦਾ ਵੀ ਨਹੀਂ ਕੀਤੀ ਹੋਣੀ ਆਪਣੀ ਕਣਕ, ਉਹ ਸਾਫ਼ ਨਹੀਂ। ਚੱਕ ਲਿਆਂਦੀ ਜੀ ਇੱਕ ਬਾਲਟੀ ਹੋਰ ਮੇਰੇ ਵੀਰੋ। ਤੇ ਬਸ ਹੁਣ ਐਂ ਕਰਾਂਗੇ, ਇੱਕ ਗੱਟਾ ਆਪਾਂ ਨੂੰ ਘਰੋਂ ਹੱਲ ਹੋ ਗਿਆ ਦੁਕਾਨ, ਇੱਕ ਬਲਜੀਤ ਤੋਂ ਕਹਿ ਦਾਂਗੇ ਵੀ ਵਧੀਆ ਗ੍ਰਾਈਂਡ ਕਰਕੇ ਸਾਫ਼ ਕਰਕੇ ਰੱਖ ਦੇ, ਮੁੱਲ ਲੈ ਲਾਂਗੇ ਉੱਥੋਂ ਗੱਟਾ। ਤੇ ਦੋ ਗੱਟਿਆਂ ਨਾਲ ਵਧੀਆ ਆਪਣੇ ਡੇਢ ਮਹੀਨਾ ਟੱਪ ਜੂਗਾ। ਤੇ ਫਿਰ ਇਦੂੰ ਬਾਅਦ ਚੱਕਰ ਕੀ ਨਾ, ਇਦੂੰ ਬਾਅਦ ਨਵੀਂ ਕਣਕ ਆ ਜੂਗੀ, ਤੇ ਉਦੂੰ ਬਾਅਦ ਪੁਰਾਣੀ ਕਣਕ ਦੇ ਇੱਕ ਦੋ ਗੱਟੇ ਆਪਾਂ ਲੈ ਕੇ ਸਟੋਰ ਕਰਕੇ ਰੱਖਾਂਗੇ। ਔਰ ਨਵੀਂ ਕਣਕ ਕਬੂਤਰਾਂ ਨੂੰ ਪਾ ਨਹੀਂ ਸਕਦੇ, ਤੇ ਪੁਰਾਣੀ ਕਣਕ ਪਹਿਲਾਂ ਹੀ ਵਧੀਆ ਚੰਗੀ। ਹਾਂਜੀ ਮੇਰੇ ਵੀਰੋ, ਤੇ ਪਾਣੀ ਪਾ ਤਾ ਬਰੋ ਸਾਰੇ ਕਬੂਤਰਾਂ ਨੂੰ, ਦਾਣੇ ਕਰਤੇ ਆ ਰੈਡੀ। ਤੇ ਰੱਖੀਏ ਜੀ ਖੁੱਡਾ ਨੰਬਰ 1 ਤੋਂ ਕਰੀਏ ਸਟਾਰਟਿੰਗ। ਹਾਂ, ਖੁੱਡਾ ਨੰਬਰ 1 ਫੜ ਦੇ ਭੈਣ, ਗੇਟ ਕਿਹੜੇ ਮੈਂ ਹੀ ਭਿੜਿਆ। ਆਇਓ, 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 ਆਇਓ ਪੁੱਤ, ਆਇਓ, ਆਇਓ, ਆਇਓ। ਖੁੱਡਾ ਨੰਬਰ 2 ਜੀ, ਕਬੂਤਰਾਂ ਵਾਲਾ। ਆਇਓ, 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 ਆਇਓ। ਉਹ ਭੈਣ ਚੋ ਥੱਲੇ ਆ ਗਈ ਸੀ ਉਹ ਟਰੇ ਦੇ। ਆਇਓ, ਇੱਧਰ ਆ ਗਈ ਉੱਡਣ ਵਾਲੇ ਬੱਚਿਆਂ ਵਾਲੇ ਪਾਸੇ। ਆਇਓ, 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 ਆਇਓ ਪੁੱਤ, ਇੱਧਰਲੇ ਖੁੱਡਿਆਂ ਨੇ ਬਹੁਤ ਗੰਦ ਪਾਇਆ ਬਈ। ਕੱਲ੍ਹ ਦਿਹਾੜੇ ਪਾਣੀ ਹੀ ਨਹੀਂ ਪੀਤਾ। ਮੈਂ ਹੁਣ ਪਾਣੀ, ਮਤਲਬ ਹੁਣ ਪਾਇਆ ਜਦੋਂ ਸਾਰੇ ਖੁੱਡਿਆਂ 'ਚ, ਇੱਧਰ ਹੀ ਪਾਇਆ ਘੁੱਟ ਕੁ, ਪਰ ਜਿੰਨਾ ਪਾਣੀ ਕੱਲ੍ਹ ਸੀ ਓਨਾ ਹੀ ਪਿਆ। ਕਿਸੇ ਕਬੂਤਰ ਨੇ ਪਾਣੀ ਨਹੀਂ ਪੀਤਾ ਕੱਲ੍ਹ ਦਾ ਉਤਰ ਕੇ ਥੱਲੇ, ਪਤਾ ਨਹੀਂ ਕੀ ਇਸ਼ੂ ਹੈ। ਤੇ ਨਾ ਹੀ ਤੜਕੇ ਉਤਰਿਆ ਦਾਣੇ ਖਾਣ ਵਾਸਤੇ। ਜਿਹੜੇ ਕੱਲ੍ਹ ਜਦੋਂ ਦਾਣੇ ਖਾ ਗਏ, ਖਾ ਗਏ, ਕੱਲ੍ਹ ਤੋਂ ਬਾਅਦ ਥੱਲੇ ਉਤਰੇ, ਉਦੋਂ ਬਾਅਦ ਹੁਣ ਉਤਰੇ ਹੁਣ ਤਾਂ ਉਤਰੇ ਹੁਣ। ਆਇਓ, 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 ਆਇਓ। ਆਇਓ, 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 ਆਇਓ। ਆਇਓ, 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 ਆਇਓ। ਇੱਧਰ ਆ ਗਈ, ਬੈਠ ਕੇ। ਆਇਓ, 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 ਆਇਓ ਪੁੱਤ, ਆਇਓ। ਓਕੇ ਜੀ, ਸਾਰੇ ਖੁੱਡਿਆਂ ਦਾਣੇ ਪਾਣੀ ਦੀ ਰਿਪੋਰਟ ਹੋ ਗਈ। ਆਖੇ ਠੀਕ ਆ, ਹਜੇ ਵੀ ਨਹੀਂ ਉਤਰ ਰਹੇ ਥੱਲੇ। ਦੇਖਿਓ, ਹਜੇ ਵੀ ਕੀ ਗੰਦ ਪੈ ਜਾਂਦਾ ਉਹਦੇ ਕੋਲੇ। ਉੱਡ ਉੱਡ ਕੇ ਤਾਂ ਹੀ ਬੈਠੀ ਜਾਂਦੇ ਆ ਯਾਰ। ਥੱਲੇ ਰਿਸ਼ਤਾ ਕਰ ਲਓ, ਪੈ ਨਾ ਗਲਾਕਣਾ ਨਹੀਂ। ਇਹਨੂੰ ਨਾ 2 ਦਿਨ ਭੁੱਖੇ ਰੱਖਿਆ ਹੋਵੇ, ਆਪੇ ਹੀ ਸਮਝ ਆਵੇ ਇਹਨਾਂ ਦੀ, ਠੀਕ ਹੈ ਕਿ ਨਹੀਂ? ਫਿਰ ਇਹਨਾਂ ਦੇ ਦਿਮਾਗ 'ਚ ਵੀ ਵੜੇ ਮਾੜੀ ਮੋਟੀ ਵੀ ਟਾਈਮ ਨਾਲ ਉਤਰ ਕੇ ਦਾਣਾ ਪਾਣੀ ਖਾ ਪੀ ਲੇ ਜਦੋਂ ਮਿਲਦਾ ਹੋਵੇ, ਕਦਰ ਕਰ ਲੇ ਅੰਨ। ਹਾਂਜੀ ਮੇਰੇ ਵੀਰੋ, ਇੱਕ ਨਵਾਂ ਪੀਜਨ ਫਿਰਦਾ ਜੀ। ਖੜ੍ਹ ਜਾਓ ਇੱਕ ਮਿੰਟ, ਹੁਣੇ ਰੋਟੀ ਚਾਹ ਖਾ ਪੀ ਕੇ ਹਟੇ ਸੀਗੇ ਤੇ ਬਾਹਰ ਨਿਕਲੇ, ਵੇਖਿਆ ਤੇ ਇੱਕ ਨਿਊ ਪੀਜਨ ਫਿਰਦਾ। ਹਾਂਜੀ, ਦਿਖਾਈਏ ਤੁਹਾਨੂੰ। ਮੈਨੂੰ ਤਾਂ ਬੱਚਾ ਹੀ ਲੱਗਾ ਯਾਰ, ਨਾਲ ਤਾਂ ਲੱਗਾ ਵੀ ਜਿਵੇਂ ਉਹਦੇ ਪੂਛ ਤੇ ਰੰਗ ਲੱਗਾ ਹੁੰਦਾ ਗੁਲਾਬੀ, ਫੂੰਜਾ ਜਿਹਾ ਬਿੱਠ ਤੇ ਕਸਮੈਲ ਆਇਆ ਢਿੱਡ ਸੀਗਾ, ਅੱਗੋਂ ਪੂਛ ਲਈ ਆ ਇੱਥੋਂ ਇੱਕ ਜੀ। ਘਰੋਂ ਨਿਕਲਦੇ ਸਾਰ ਹੀ ਨਿਗਾਹ ਵੱਜੀ, ਇੱਥੇ ਹੀ ਫਿਰਦਾ ਸੀ ਆਪਣੇ ਘਰ ਤੇ ਹੀ। ਕਿੱਧਰ ਗਿਆ ਯਾਰ, ਹੁਣੇ ਤਾਂ ਵਿਖਾਇਆ ਤੁਹਾਨੂੰ ਮੈਂ। ਬਸ ਹੁਣ ਲੋਕਾਂ ਨੇ ਕੱਢਣ ਲੱਗ ਜਾਣੇ ਆ ਹਨਾ, ਦੂਸਰਾ ਦਸਰਾ ਤਾਂ ਲਗਭਗ ਚੱਲ ਹੀ ਪਿਆ ਕੰਮ। ਇਹ ਦੂਆ ਬਹੁਤ ਜਾਨਵਰ ਜਨੂਵਰ, ਗਰਮੀ 'ਚ ਵੀ ਬਹੁਤ ਜਾਨਵਰ ਆਉਂਦੇ ਆ ਭੱਜ ਭੁੱਜ ਕੇ ਤਿਆਰੀ ਵਾਲੇ ਹਨਾ। ਉਹ ਆਉਂਦਾ ਬਾਬੇ ਸਾਹਮਣੇ, ਪਰ ਦੂਜੇ ਪਾਸੇ ਆਉਣਾ ਪਿੰਡ ਦੇ, ਉਹ ਫਿਰਦਾ, ਉਹ ਜਾ ਰਹਾ। ਚਲੋ ਛੱਡੋ, ਕੋਈ ਨਾ, ਹੋਣਾ ਕਿਸੇ ਦਾ, ਆਪਾਂ ਕੀ ਲੈਣਾ। ਲੋ ਬਈ, ਦੇਖੋ ਹਾਲ ਆ ਖੁੱਡੇ ਵਾਲਿਆਂ ਦਾ, ਖੁੱਡਾ ਨੰਬਰ 4 ਵਾਲੇ ਜਾਨਵਰਾਂ ਦਾ ਹਾਲ ਦੇਖੋ। ਦੂਜੇ ਸਾਰੇ ਖੁੱਡਿਆਂ ਵਾਲਿਆਂ ਨੇ ਆਪਦੇ ਆਪਦੇ ਵੰਡੇ ਦੇ ਦਾਣਾ ਪਾਣੀ ਖਾ ਪੀ ਕੇ ਆਪਦੇ ਫੱਟੀਆਂ ਤੇ ਚੜ੍ਹ ਗਏ। ਇਹ ਭੈਣ ਦੀ ਲੱਕੜ ਲੈਣੇ, ਕੁਛ ਨਹੀਂ ਹੋਇਆ ਇਹਨਾਂ ਨੂੰ, ਘੋੜਿਆਂ ਵਰਗੇ ਅੰਦਰੋਂ ਤੰਦਰੁਸਤ ਹੈ। ਬਸ ਇੱਕ ਦੂਜੇ, ਭੈਣ ਦੀ ਲੰਨ, ਤੂੰ ਤਾਂ ਥੱਲੇ ਉਤਰ ਜਾ ਗੰਦਾ। ਬਸ ਇੱਕ ਦੂਜੇ ਦੀ ਚੱਸ 'ਚ ਹੀ ਵੀ ਉਹ ਥੱਲੇ ਉਤਰੂ ਤਾਂ ਉਤਰੂਗਾ ਤੇ ਨਹੀਂ ਤਾਂ ਨਹੀਂ ਉਤਰਦੇ। ਇੱਕ ਦੂਜੇ ਦੀ ਝਾਕ 'ਚ ਹੀ ਬੈਠੇ ਐ ਵੀ ਕੋਈ ਥੱਲੇ ਜਾਊਗਾ ਤਾਂ ਜਾਵਾਂਗੇ, ਤੇ ਨਹੀਂ ਤਾਂ ਸਾਰੇ ਤਾਂ ਹੀ ਬੈਠੇ ਕੱਲ੍ਹ ਦੇ ਲੈ। ਯਾਰ ਵੀ ਇੱਕ ਹਿਸਾਬ ਨਾਲ ਕਬੂਤਰ ਬਾਹਲੇ ਅੱਚ ਵੀ ਕਰਦੇ ਨੇ, ਡਰ ਜੇ ਜਾਂਦੇ ਨੇ, ਉਹ ਕੰਮ ਇਹਨਾਂ ਦਾ। ਜੇ ਇੱਕ ਵਾਰੀ ਡਰ ਜਾਣ ਨਾ, ਮੁੜ ਕੇ ਦੋ ਦੋ ਦਿਨ ਥੱਲੇ ਉਤਰਦੇ ਨਹੀਂ ਦਾਣਾ ਪਾਣੀ ਖਾਣ ਪੀਣ। ਭੁੱਖ ਲੱਗੀ ਜਾਂਦੀ ਐ, ਪੂਰੀ ਚੱਸ ਹੈਗੀ ਐ, ਪਰ ਐਂ ਦੇਖੀ ਜਾਂਦੇ ਆ ਵੀ ਕਿਹੜਾ ਪਹਿਲਾਂ ਜਾਵੇ ਇੱਕ ਅੱਧਾ, ਤਾਂ ਮੁੜ ਕੇ ਮਗਰੋਂ ਸਾਰਿਆਂ ਨੂੰ ਸੀਗਾ ਹੋ ਜਾਊਗਾ ਥੱਲੇ ਆਉਣ। ਆ ਗਿਆ ਬਾਬਾ ਜਾਨਵਰ, ਉਹ ਆ ਫਿਰਦਾ, ਉਹ ਜਾਂਦਾ ਸਾਹਮਣੇ। ਓ ਯਾਰ ਜ਼ੂਮ ਕਰ ਲਾ ਭਰਾਵਾ, ਹੁਣ ਤਾਂ ਮੌਕਾ ਹੈ, ਬਾਅਦ ਚ ਕੀ ਕਰੇਗਾ ਜ਼ੂਮ ਕਰਕੇ, ਇਧਰ ਟੱਪ ਗਿਆ। ਆ ਵੈਂਗਣ ਫੋਨ ਐਡਾ ਭੈਣ ਚੋ ਲੈ ਦੇਖਿਓ, ਐ ਯਾਰ ਛੱਡ, ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ। ਨਵਾਂ ਪੀਜਨ ਹੈ ਕਿਤੇ, ਮੈਨੂੰ ਤਾਂ ਬੀਬੀ ਪੀਜਨ ਲੱਗਦਾ। ਪੂਛ ਲਾਇਆ ਰੱਤਾ ਆਇਆ ਨਾ, ਹੋਰ ਵੀ ਡਾਵਾਂ ਡੋਲ ਜਿਹਾ ਹੋਇਆ ਫਿਰਦਾ ਹੈਗਾ। ਆ ਆਉਂਦਾ ਇੱਥੇ ਹੀ ਕੀੜੇ ਪਾਈ ਜਾਂਦਾ, ਤੁਹਾਨੂੰ ਦੱਸੀ ਤਾਂ ਜਾਂਦਾ ਹੈਗਾ।
ਇੰਨਾ ਨਹੀਂ ਪਤਾ ਵੀ ਹੈ ਕਿਹਦਾ ਤੇ ਪਰ ਹੈ ਪੀਜਨ ਨਵਾਂ ਹੀ ਏ। ਆ ਆਉਂਦਾ, ਆ ਫਿਰਦਾ। ਘੱਟ ਆ ਹੋਇਆ ਨਾ। ਮੈਨੂੰ ਤਾਂ ਗੰਦੀ ਜਿਹੀ ਲੱਗਦੀ ਜਿਹੜੀ ਅਮਰੀਕੀ ਨੂੰ ਦਿੱਤੀ ਸੀ ਆਪਾਂ ਯਾਰ, ਮੈਨੂੰ ਤਾਂ ਉਹ ਲੱਗਦੀ ਐ। ਚਲੋ ਛੱਡੋ। ਆਜਾ, ਆਜਾ, ਖੇਤ ਲੈ ਚੱਲ ਗਏ। ਆਇਆ, ਜਾਣਾ? ਕੀ ਹੋ ਗਿਆ? ਰੋਈ ਕਾਹਤੋਂ ਜਾਨਾ? ਪੰਜ ਤੋਂ ਕੀ ਲੈਣਾ ਤੂੰ? ਉਰੇ ਆ। ਉਹ ਤੋਂ ਕੀ ਲੈਣਾ? ਉਹਨੂੰ ਭੱਜ ਜਾਣ ਦੇ ਨੰਗ ਜੇ ਨੂੰ। ਰੋਣਾ ਕਾਹਤੋਂ ਹੈ? ਆਇਆ, ਖੇਤ ਚੱਲ ਗਏ। ਨੀਰਾ ਵਢਾ ਕੇ ਲਿਆ ਮੇਰੇ ਨਾਲ। ਜਾਣਾ ਨੀਰਾ ਵਢਾਉਣ? ਜਾਂ ਗਾਹਾਂ ਘਰੇ ਆ ਵੜਾ, ਘਰੇ ਆ ਵੜਾ, ਜਾ। ਘਰੇ ਆ ਵੜਾ, ਘਰੇ। ਕੀ ਹੋ ਗਿਆ? ਸਵਾਰ ਕੇ ਰੋ ਤਾਂ ਲੈ। ਪਹੁੰਚ ਗਏ ਖੇਤ। ਸਾਡਲ ਦਾ ਠੀਕ ਕਰਦਾ ਮੋਟਰਸਾਈਕਲ। ਆਪਾਂ ਤਾਂ ਕੰਮ ਕਰਤਾ ਜੀ ਕੱਲ੍ਹ ਇਹਦਾ, ਕਿੱਕ ਦਾ ਤੇ ਕਲੱਚ ਦਾ। ਹੁਣ ਤਾਂ ਇੱਕ ਨੰਬਰ ਆ ਜਾਵਾਂ। ਅੱਜ ਕੰਮ ਕਰਾ ਲੈਂਦਾ ਲੱਗਦਾ ਫੇਰ ਇਹਦਾ। ਚਲੋ ਕੋਈ ਨਾ, ਅੱਜ ਇਕੱਲੇ ਹੀ ਆਏ ਜੀ। ਟੀਮ ਆਪਣੀ ਸਾਰੀ ਉੱਥੇ ਬੁੱਝਟ ਦਾ ਜਾਂਦੇ ਦਮਣੀ ਖੇਤ, ਦਮਣੀ ਤੇ ਚੋਬਰ। ਚਲੋ ਕੋਈ ਦਿੱਕਤ ਨਹੀਂ, ਬਸ ਦੋ ਕੁ ਪੰਡਾਂ ਜਿਹੀਆਂ ਵੱਢ ਕੇ ਲੈ ਚੱਲਦਾ, ਮਾੜੀਆਂ ਮੋਟੀਆਂ ਜਿਹੀਆਂ, ਬਹੁਤ ਹੈ। ਚਲੋ ਜੀ ਉੱਠੀਏ, ਇੱਥੇ ਵੀ ਆ ਗਿਆ। ਆਪਾਂ ਤਾਂ ਆਸਣ ਲਾ ਲਿਆ ਸੀਗਾ ਉੱਤਾ। ਊਂ ਨਹੀਂ ਪਿਆ ਬਾਬੇ, ਮੈਂ ਵੀਡੀਓ ਅਪਲੋਡ ਕਰੀ ਜਾਂਦਾ ਸੀ ਇੱਥੇ ਫਿਰ ਖੇਤ ਮੈਂ 5G free ਆ ਨਾ। ਹੁਣ ਇੱਥੇ ਅਨਲਿਸਟਡ ਕਰਕੇ ਅਪਲੋਡ ਕਰ ਦਾਂਗੇ ਘਰੇ, ਬਸ ਰਾਤ ਨੂੰ ਥੰਬਨੇਲ ਤੇ ਡਿਸਕ੍ਰਿਪਸ਼ਨ ਲਿਖ ਕੇ ਪਬਲਿਕ ਕਰਨੀ ਹੁੰਦੀ ਹੈ। ਚਲੋ ਜੀ, ਤੇ ਇਹ ਮੋਟਰਸਾਈਕਲ ਇੱਥੋਂ ਕਿਉਂ ਲਿਆਂਦਾ ਅੱਜ ਯਾਰ? ਅੱਜ ਕਿਹੜਾ ਗੋਹਾ ਸੀ ਸਿੱਟਣ ਨੂੰ? ਕਲੰਨ ਹੀ ਹੈ ਯਾਰ, ਦਿਮਾਗ ਹਿੱਲਿਆ ਹੀ ਪਿਆ ਬਸ ਨਾ, ਕਲੰਨ ਗਿਆ ਕਲੰਨ, ਅੱਧੀ ਆਵਾਜ਼ ਨਿਕਲਦੀ ਹੈ। ਹਾਂਜੀ ਮੇਰੇ ਵੀਰੋ, ਕੱਟ ਲਿਆ ਜੀ ਨੀਰਾ, ਕਰ ਲਈ ਗੱਡੀ ਲੋਡ। ਓਕੇ ਹੋ ਗਈ ਰਿਪੋਰਟ, ਚੱਲੀਏ ਘਰ ਨੂੰ। ਗਲ ਜਿਹਾ ਵੀ ਸੈੱਟ ਹੋ ਗਿਆ ਨੀਰਾ ਵੱਢ ਕੇ ਨਾ ਯਾਰ, ਕੰਮ ਕਰਨਾ ਸਾਰਾ ਕੁਝ ਸੈੱਟ ਹੋ ਜਾਂਦਾ ਹੈ। ਪਹੁੰਚ ਗਏ ਜੀ ਘਰੇ ਹੀ। ਹਾਂਜੀ, ਆ ਗਏ ਇੱਧਰਲੇ ਘਰੇ ਜੀ। ਤੇ ਬਲਜੀਤ ਕੋਲੇ ਵੀ ਜਾ ਕੇ ਆਉਣਾ ਹਜੇ, ਉਹ ਕਣਕ ਚੱਕ ਕੇ ਲਿਆਉਣੀ ਆ ਹਨਾ। ਪਹਿਲਾਂ ਮੇਰੇ ਅਸੀਂ ਗੱਡੀ ਤੇ ਰੱਖ ਲਾਂ, ਹੁਣ ਮੈਂ ਗੱਡੀ ਤੇ ਘਰੇ ਲੈ ਕੇ ਆਉਣੀ ਯਾਰ ਹਨਾ। ਤੇ ਚੋਬਰਾ ਤੇ ਦਮਣੀ ਵਰਗਾ ਆਇਆ ਕੋਈ, ਫਿਰ ਉਹਨੂੰ ਕਹਿ ਦੂੰਗਾ ਯਾਰ ਜਾਓ ਚੱਕ ਕੇ ਲਿਆਓ ਭੱਜ ਕੇ। ਤੇ ਬਾਕੀ ਕੋਈ ਵੀ ਨਹੀਂ ਆਇਆ ਹੈ, ਨਾ ਦਮਣੀ ਨਾ ਚੋਬਰ, ਤੇ ਨਾ ਹੀ ਉਹ ਕਬੂਤਰ। ਖੇਤੋਂ ਤਾਂ ਦੇਖਿਆ, ਖੇਤੋਂ ਤਾਂ ਮੈਨੂੰ ਦਿਸੀ ਗਿਆ, ਉਹ ਇੱਥੇ ਫਿਰਦਾ ਸੀ ਘਰ ਤੇ ਕਬੂਤਰ, ਤੇ ਹੁਣ ਪਤਾ ਨਹੀਂ ਕਿੱਧਰ ਗਿਆ ਯਾਰ। ਚਲੋ ਛੱਡੋ। ਸੱਚ ਇਹਨਾਂ ਨੇ ਦੇਖੀ ਏ ਖਾ ਲਏ ਦਾਣੇ ਕਿ ਨਹੀਂ?
ਨਹੀਂ ਖਾਧੇ ਬਰੋ, ਤਾਹਾਂ ਦੇ ਤਾਂ ਹੀ ਬੈਠੇ ਆ। ਹੁਣ ਐਸੇ ਗੱਲ ਤੇ ਪੱਕੇ ਰਹੋ, ਸਾਡਾ ਕੋਈ ਚੱਕਰ ਨਹੀਂ, ਅਸੀਂ ਸਾਰ ਲਾਂਗੇ, ਨਾ ਉਡਾਵਾਂਗੇ ਇੱਕ ਸੀਜ਼ਨ। ਤੁਹਾਡੀ ਮੈਂ ਖੜ ਜਾਓ, ਸੁਕਾਊਂ ਮੈਂ ਤੁਹਾਡੀ ਭੈਣ ਚੋਦੋ, ਪਿੱਛੋਂ ਖੜ ਜਾਓ, ਆਉਂਦਾ ਹੀ ਨਹੀਂ ਹੁਣ ਦੂਆ ਮੈਂ, ਨਾ ਖਾਓ ਤੁਸੀਂ। ਐਸੇ ਗੱਲ ਤੇ ਰਹੋ। ਐਂ ਹਰਖ ਛੱਡਦਾ ਇੱਕ ਵਾਰ ਨਾ ਜੀ, ਐਂ ਕਰਦਾ ਹੁੰਦਾ ਵੀ ਭੁੱਖੇ ਰੱਖੀਏ, ਜਿਵੇਂ ਚੱਲਦੇ ਨਾ ਉਵੇਂ ਚੱਲੀਏ। ਫੇਰ ਅੱਗੋਂ ਐਂ ਸੋਚ ਲਈਦਾ ਰਹਿਣਾ ਵੀ ਮਸਾਂ ਤਾਂ ਸੀਜ਼ਨ ਆਇਆ ਹੈਗਾ, ਚਲ ਇਹ ਤਾਂ ਜਾਨਵਰ ਹੈ, ਹਨਾ। ਸ਼ੋਬਰ ਪਹੁੰਚ ਗਿਆ, ਆ ਗਿਆ ਜੀ, ਆ ਗਿਆ। ਹਾਂਜੀ, ਹਾਂਜੀ, ਓਕੇ ਜੀ, ਬਹੁਤ ਸੋਹਣੀ ਫੋਟੋ ਆ ਗਈ। ਹਾਂਜੀ, ਉੱਠ ਕੇ ਆ ਗਏ ਜੀ ਬਾਹਰ ਸੂਰਮੇ। ਤੇ ਇੱਕ ਜਾਨਵਰ ਫਿਰਦਾ ਸੀ, ਪੂਛ ਲਾਇਆ ਇੱਥੇ ਯਾਰ। ਮੈਨੂੰ ਐਂ ਲੱਗਿਆ ਜਿਹੜੀ ਅਮਰੀਕੀ ਨੂੰ ਦਿੱਤੀ ਸੀ ਤੋਂ ਬਾਹਲਾ ਚਿਰ ਪਹਿਲਾਂ ਆਪਣੇ ਤੋਂ ਇੱਥੋਂ ਗੁੰਮ ਹੋ ਗਈ ਸੀ ਕਬੂਤਰੀ, ਯਾਦ ਆ ਪੂਛਲੀ ਜੀ?
ਜਿਹੜੀ ਮੈਂ ਇੱਥੋਂ ਉਡਾਈ।
ਹਾਂ, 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 ਮੈਨੂੰ ਐਂ ਲੱਗਾ ਉਹ ਫੇਰ ਆਈ ਫਿਰਦੀ ਹੁੰਦੀ ਅੱਜ ਜਿਵੇਂ। ਤੇ ਇਹ ਮੁੰਡੇ ਚੱਲ ਯਾਰ, ਮੈਨੂੰ ਤਾਂ ਲੱਗਦਾ ਕੱਲ੍ਹ ਨੂੰ ਹੀ ਰੱਖਣਗੇ ਇਹ ਤਾਂ, ਹਨਾ। ਉਹ ਮਸਾਂ ਆਇਆ ਕਬੂਤਰ ਥੱਲੇ, ਇੱਧਰ ਹੀ ਆਇਆ ਕੱਲ੍ਹ ਦੇ, ਹੁਣ ਉਤਰਿਆ ਥੱਲੇ ਭੈਣ ਗਲੱਕ। ਐਂ ਜੀ ਦੀ ਹੋ ਗਿਆ, ਆਪਾਂ ਟੱਪ ਚੱਲਦੇ ਕਰਾਂ ਹਨਾ ਬਲਜੀਤ। ਹੋਰ ਬਲਜੀਤ ਕਿਵੇਂ ਐ? ਓਕੇ ਰਿਪੋਰਟਾਂ? ਬਾਹਲਾ ਸੋਹਣਾ ਲੱਗੀ ਜਾਂਦਾ, ਸੌਂਹ ਲੱਗੇ ਗੱਪ ਨਹੀਂ ਮਾਰਦਾ ਹੋਏ, ਚੌੜ ਨਾ ਚੌੜ, ਨਜ਼ਰ ਨਾ ਲੱਗ ਜੇ, ਕਾਲਾ ਟਿੱਕਾ ਲਾ ਬਚ ਗਿਆ, ਤੇਲ ਲਿਆ ਕਾਲਾ। ਹੋਰ ਦੱਸ ਕਿਵੇਂ ਐ? ਕਣਕ ਆਪਣੀ ਰੈਡੀ ਹੋਈ?
ਯੈਸ।
ਲਿਆਓ ਫਿਰ ਖੰਡ ਜੀ ਜਾ ਕੇ। ਹਾਂਜੀ, ਬਸ ਮੈਂ ਤਾਂ ਕਹਿੰਦਾ ਇੱਥੇ ਰੋਕ ਲਾ ਕਰਾਂ, ਰੋਕ ਲਾ, ਰੋਕ ਲਾ ਕਰਾਂ। ਇੱਕ ਮਿੰਟ ਇੱਥੇ ਰੋਕ, ਮੈਂ ਕਬੂਤਰ ਵੇਖ ਕੇ ਆਵਾਂ। ਖੜ ਜਾ, ਖੜ ਜਾ, ਖੜ ਜਾ, ਐਂ ਐਂ ਰੋਕ, ਐਂ ਰੋਕ, ਆ ਗਿਆ ਮੈਂ। ਲਓ ਜੀ, ਮੁੰਡਿਆਂ ਨੂੰ ਸੰਦ ਸੁੰਦ ਇਕੱਠੇ ਕਰਕੇ ਦੇਈ ਜਾਂਦੇ ਆ, ਸਾਫ ਸਫੂਈ ਕਰਕੇ ਜਾਲਾ ਜੁਲਾ ਅੰਦਰ ਲਾ ਦੇਣਗੇ। ਬਾਕੀ ਸਾਰਾ ਕੁਝ ਦਵਣੀ ਦੀ ਵੀਡੀਓ ਦੇਖਣ ਨੂੰ ਮਿਲੂਗਾ ਤੁਹਾਨੂੰ, ਠੀਕ ਹੈ ਕਿ ਨਹੀਂ? ਆਪਾਂ ਵੀਡੀਓ ਨੂੰ ਕੈਪਚਰ ਕਰਦੇ ਤੋਂ ਬਾਅਦ ਬਸ। ਏ, ਸਾਡੇ ਬੰਦੇ ਲੰਮੇ ਹੋਏ ਆ।
ਆਈ ਟੀਬੀ ਹੋ ਗਈ।
ਟੀਬੀ ਦੀ ਦਵਾਈ ਕਿੱਥੇ ਮਿਲਦੀ ਹੈ ਸਰਕਾਰੀ ਹਸਪਤਾਲ 'ਚ? ਕਿਹੜਾ ਗੰਡਾ? ਆ ਉਹ ਤਾਂ ਰਹਿਣ ਦੇ, ਸਾਰੇ ਵਾਇਰਸ ਇਕੱਠੇ ਕਰਕੇ ਪਾਏ ਆ ਮਾਰ ਕੇ, ਜਿਉਂਦੇ ਹੀ ਪਾਈ ਫਿਰਦੇ ਸੀ ਤਾਂ ਬਣੀ ਤਾਂ ਨਹੀਂ ਵੈਕਸੀਨ। ਬਾਕੀ ਸਾਡੇ ਬੰਦੇ ਨੇ ਬਹੁਤ ਕੰਮ ਖਿੱਚਿਆ, ਉਹ ਦਵਣੀ ਦੀ ਵੀਡੀਓ 'ਚ ਦੇਖਣ ਨੂੰ ਮਿਲੂਗਾ। ਹੁਣ ਲਗਾਤਾਰ ਹੁਣ ਆਪਾਂ ਵੀਡੀਓ ਘੱਟ ਪਾਇਆ ਕਰਨੀਆਂ, ਆਪਾਂ ਬੰਦ ਹੀ ਕਰ ਦੇਣੀਆਂ ਲਗਭਗ ਜਦੋਂ ਬਾਜ਼ੀਆਂ ਚੱਲ ਪਈਆਂ, ਕਿਉਂਕਿ ਉਦੋਂ ਸਿਰਫ ਤੇ ਸਿਰਫ ਕਬੂਤਰਾਂ ਹੀ ਕਨਸੈਂਟਰੇਟ ਕਰਨਾ ਹੈ। ਵੀਡੀਓ ਪਾਇਆ ਕਰੂ ਦਵਣੀ, ਉਡਾਇਆ ਕਰੂੰਗਾ ਮੈਂ, ਠੀਕ ਹੈ? ਤੇ ਚੋਬਰ ਜਿੱਤਿਆ ਕਰੂ ਬਾਜੀ। ਹਾਂ। ਹੈਂ? ਸਹੀ ਹੈ? ਬੋਲਿਆ ਕਰ।
ਜਿੱਤ ਗਿਆ ਮੈਂ।
ਬਸ ਮੈਂ ਟਾਈਮ ਨਾਲ ਸੁੰਨ ਜੇ ਹੋ ਗਿਆ। ਫ੍ਰੀ, ਫ੍ਰੀ, ਚੱਲ ਕੋਈ ਨਾ। ਸੰਦ ਫ੍ਰੀ।
ਸੰਦ ਫ੍ਰੀ।
ਹਾਂਜੀ, ਫਿਰ ਮੁੜ ਆਏ ਜੀ ਇੱਧਰ। ਗਿਆ ਸੀਗਾ ਮੈਂ ਨਹਾਉਣ ਤੇ ਉਹ ਪੱਟੇ ਗਏ। ਮੇਰਾ ਪਾਪਾ ਨਹਾਈ ਜਾਂਦਾ ਸੀ, ਫਿਰ ਮੁੜ ਆਇਆ।
ਪਾਪੇ ਨਾਲ ਨਾਲ ਹੁੰਦਾ।
ਐਵੇਂ ਨਾਲ ਨਾਲ ਆਉਂਦਾ, ਮੁੜ ਕੇ ਮੈਂ ਮੁੜਦਾ ਹੀ ਨਹੀਂ ਸੀਗਾ, ਕੰਮ ਗਲਤ ਹੋ ਜਾਂਦਾ। ਉਹ ਤੜਕੇ ਡਿੱਗ ਡੁੱਗ ਪੈਂਦੇ ਉੱਥੇ, ਐਵੇਂ ਵਿੱਚ ਵੱਜਦੇ ਇੱਕ ਦੂਜੇ ਦੇ ਗਾਲ, ਹੈ ਨਾ?
ਬਸ।
ਹਾਂ, ਆਹ ਨਹਾਉਣਾ ਕੈਂਸਲ ਆ। ਸੱਚੀ ਮੈਂ ਗਿਆ ਪੂਰਾ ਮੂਡ ਨਾਲ ਹੁੰਦਾ, ਨਹਾਈ ਜਾਂਦੇ, ਫਿਰ ਮੈਂ ਛੱਡ, ਹੁਣ ਲੇਟ ਹੋ ਗਏ। ਬਸ ਹੁਣ ਇਹ ਤੋਂ ਬਾਅਦ ਫਿਰ ਆਪਣੀ ਟ੍ਰੇਨ ਟੱਪ ਜੂਗੀ ਨਾ, ਤੇ ਜਾਣਾ ਆਪਾਂ ਉੱਥੇ ਗਾਜ਼ੀਆਬਾਦ ਜਾ ਕੇ ਆਉਣਾ।
ਹਾਂ, ਹਾਂ, ਜਾਂਦੇ ਆ ਬਸ।
ਬਸ, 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 ਇੰਨਾ ਧੱਕਾ ਨਾ ਕਰਿਆ ਕਰੋ। ਇਹ ਸਿਰਾ ਮੁੰਡੇ ਪੂਰੇ ਕਹਿੰਦੇ ਐਂਡ ਗੱਲਬਾਤ ਹੈ ਜੀ। ਤੇ ਬਾਕੀ ਯਾਰ ਹੁਣ ਕੀ ਕਰਗੇ, ਕੀ ਕਰਗੇ? ਹਾਂ, ਦੁੱਧ ਦੇਣਾ ਕਬੂਤਰਾਂ ਨੂੰ ਸੱਚ, ਉਹ ਘਰੇ ਉਬਲਣਾ, ਬੋਇਲ ਕਰਨਾ ਰੱਖਿਆ ਹੁੰਦਾ, ਜਦੋਂ ਹੋ ਗਿਆ ਉਦੋਂ ਬਾਅਦ ਚੱਕ ਲਿਆਵਾਂਗੇ ਇੱਧਰ ਤੇ। ਚਲੋ ਜੀ, ਘਰੇ ਚੱਲੇ ਆਈਏ, ਰੋਟੀ ਰੂਟੀ ਖਾ ਆਈਏ, ਠੀਕ ਹੈ ਕਿ ਨਹੀਂ? ਤੇ ਹਾਂ ਸੱਚ, ਨਾਲੇ ਦੁੱਧ ਲਿਆਈਏ। ਅਜੇ ਇੱਥੇ ਹੀ ਬੈਠਾ, ਜਿਵੇਂ ਵੀਡੀਓ ਵਗੈਰਾ ਪਾਉਣ ਲੱਗਾ ਸੀ ਐਡਿਟ ਕਰਕੇ। ਹਾਂਜੀ ਮੇਰੇ ਵੀਰੋ, ਮਿਲਕ ਲਿਆਂਦਾ ਜੀ ਤੇ ਰੋਟੀ ਵੀ ਖਾ ਜਾਂਦੀ ਆਪ। ਅੱਜ ਇਹਦੇ ਚ ਐਡ ਕਰਦੇ ਆਂ ਜੀ ਆਪਾਂ ਬਰੂਟੋਨ, ਠੀਕ ਹੈ ਕਿ ਨਹੀਂ? ਇੱਕ ਵਾਰ ਨਾਲ ਤਾਂ ਪਾ ਲਈਏ ਬਰੂਟੋਨ ਤੇ ਨਾਲੇ ਮਾੜਾ ਜਿਹਾ ਪਾ ਲਈਏ ਪਾਣੀ ਇਹਦੇ ਚ। ਹਾਂਜੀ ਮੇਰੇ ਵੀਰੋ, ਤੇ ਵਿੱਚ ਕਰ ਲਈ 4 ਕੁ ml add ਬਰੂਟੋਨ, ਠੀਕ ਹੈ ਕਿ ਨਹੀਂ? ਤੇ ਦੁੱਧ ਆਪਣਾ ਰੈਡੀ ਹੈ, ਆਪਣਾ ਨਹੀਂ ਮਤਲਬ ਗਾਂ ਦਾ ਦੁੱਧ ਆ, ਕਬੂਤਰਾਂ ਵਾਸਤੇ ਰੈਡੀ ਹੈ, ਠੀਕ ਹੈ। ਚੱਲੀਏ ਖੁੱਡੇ ਕੰਨੀ। ਆ ਥੋੜਾ ਜਿਹਾ ਵੱਧ ਗਿਆ, ਮਤਲਬ ਵੱਧ ਤਾਂ ਵੱਧ ਹੀ ਗਿਆ ਵੈਸੇ ਨੂੰ ਸਹੀ ਦੱਸਾਂ ਤਾਂ, ਵੀ ਐਕਸਟਰਾ ਤਿੰਨ ਚਾਰ ਕਬੂਤਰਾਂ ਨੂੰ ਹੋਰ ਦੇ ਤਾ, ਚੰਗੀ ਚੀਜ਼ ਹੀ ਹੈ ਹਨਾ। ਤੇ ਬਾਕੀ ਹੁਣ ਐਂ ਨਾ ਪੁੱਛੋ ਵੀ ਬਾਈ ਹੁਣ ਇਹ ਕੰਮ ਕੀ ਕਰਦਾ ਤੇ ਕਾਹਤੋਂ ਦਿੰਦਾ, ਠੀਕ ਹੈ ਕਿ ਨਹੀਂ? ਤੁਸੀਂ ਐ ਹਿਸਾਬ ਲਾ ਲਓ ਵੀ ਆਪਾਂ ਦੁੱਧ ਕਾਹਤੋਂ ਪੀਂਦੇ ਆ ਰਾਤ ਨੂੰ ਜਾਂ ਕਦੋਂ ਵੀ, ਵੀ ਆਪਾਂ ਨੂੰ ਕੀ ਕੰਮ ਕਰਦਾ ਹੈ, ਵੀ ਆਪਣੇ ਸਰੀਰ ਵਾਸਤੇ ਕਿੰਨਾ ਕੁ ਮਾੜਾ, ਤੁਸੀਂ ਐਂ ਦੱਸ ਦਿਓ ਵੀ ਆਪਣੇ ਸਰੀਰ ਨੂੰ ਕਿੰਨੀ ਕੁ ਹਾਨੀ ਪਹੁੰਚਾਉਂਦਾ ਕਿ ਲਾਭ ਪਹੁੰਚਾਉਂਦਾ ਇਹ, ਠੀਕ ਹੈ। ਤੇ ਤਾਂ ਕਰਕੇ ਠੀਕ ਹੈ, ਕੋਈ ਦਾਰੂ ਦੇਣ ਨੂੰ ਨਹੀਂ ਕਹਿੰਦਾ ਮੈਂ ਵੀ ਦੇਸੀ ਦਾਰੂ ਦੇ ਦਿਓ, ਦੁੱਧ ਕਹੀ ਜਾਂਦਾ ਬਈ ਚੰਗੀ ਚੀਜ਼ ਹੀ ਹੈ ਇਹ, ਹਨਾ। ਬਾਕੀ ਐ ਨਹੀਂ ਕਹਿੰਦਾ ਸਾਰੇ ਦੇ ਵੀ ਦਿਓ, ਠੀਕ ਹੈ। ਮੈਨੂੰ ਇਹ ਚੀਜ਼ ਦੀ ਮੈਂ ਜ਼ਰੂਰਤ ਸਮਝੀ ਵੀ ਆਪਾਂ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਕਬੂਤਰਾਂ ਦੀ ਡੀਵਾਰਮਿੰਗ ਕੀਤੀ ਆ, ਦਵਾਈ ਗਰਮ ਹੁੰਦੀ ਆ। ਵੈਸੇ ਜਿਵੇਂ ਲੋ ਲਾ, ਜਦੋਂ ਲੋ ਆਖੇ ਨੇ ਤੇ ਜੇ ਗਰਮੀ ਹੁੰਦੀ ਪ੍ਰੋਪਰ, ਫਿਰ ਤਾਂ ਇਹਨਾਂ ਨੂੰ ਆਪਾਂ ਦਹੀਂ ਦਿੰਦੇ ਉਹਦੀ, ਠੀਕ ਹੈ ਕਿ ਨਹੀਂ? ਦਹੀਂ ਦਿੰਦੇ। ਹੁਣ ਹਜੇ ਠੰਡ ਹੈ, ਹੁਣ ਦੁੱਧ ਦੇਈ ਇਹਨਾਂ ਨੂੰ ਤਾਂ ਕਰਕੇ। ਜੇ ਹੀ ਗਰਮੀ ਦੇ ਦਿਨ ਹੁੰਦੇ ਜੇਠ ਹਾੜ ਦੇ, ਫਿਰ ਇਹਨਾਂ ਨੂੰ ਦਹੀਂ ਦੇਣੀ ਸੀ ਆਪਾਂ, ਫਿਰ ਇਹਨਾਂ ਵਾਸਤੇ ਦਹੀਂ ਫਾਇਦੇਮੰਦ ਹੈ। ਹੁਣ ਆਹ ਠੰਡ 'ਚ ਇਹਨਾਂ ਨੂੰ ਦੁੱਧ ਫਾਇਦੇਮੰਦ ਹੈ, ਠੀਕ ਹੈ। ਤੇ ਚਲੋ ਆਹ ਜਿਹੜਾ ਵੱਧ ਗਿਆ, ਇਹ ਇਧਰ ਮੈਂ ਜਿਹੜੇ ਬੱਚੇ ਕਮਜ਼ੋਰੇ ਸੀਗੇ, ਇਹਨੇ ਪਾਣੀ ਨਹੀਂ ਪੀਤਾ ਸੀ, ਉਹਨਾਂ ਨੂੰ ਦੇ ਦਈਏ ਆਪਾਂ। ਦੇ ਦਿਖਾ ਕੇ ਦੁੱਧ, ਠੀਕ ਆ। ਮੁੜ ਕੇ ਆਖਣ ਤੇ ਸਵਾਦ ਜਾ ਘੱਟ ਦਿੱਤਾ। ਥੋੜਾ ਪਾਣੀ, ਨਹੀਂ, ਪਾਣੀ ਤਾਂ ਆਪੇ ਪੀ ਲੈਂਦਾ ਉਹ ਇਹ। ਲਓ ਜੀ, ਇਹ ਬੱਚਾ ਵੀ ਹੋ ਚੱਲਿਆ ਸੈੱਟ ਪਹਿਲਾਂ ਨਾਲੋਂ, ਜਿਹਦੀ ਕੰਡੀਸ਼ਨ ਜ਼ਿਆਦਾ ਡਾਊਨ ਸੀ, ਠੀਕ ਆ। ਇਹ ਪਿਓ ਪੁੱਤ ਹੀ ਹੈ, ਬਸ ਹੋ ਚੱਲਿਆ ਸੈੱਟ, ਕੋਈ ਦਿੱਕਤ ਨਹੀਂ। ਬਾਕੀ ਉਹਨੂੰ ਕਬੂਤਰਾਂ 'ਚ ਐਡ ਕਰ ਦਿਆਂਗੇ, ਇਧਰ ਕਬੂਤਰ ਤੰਗ ਕਰਦੇ ਆ ਬੱਚੇ ਨੂੰ, ਉਧਰ ਕਬੂਤਰਾਂ ਕੰਨੀ ਐਡ ਕਰ ਦਿਆਂਗੇ ਹੁਣ, ਨਹੀਂ ਤਾਂ ਫਿਰ ਇਹਨਾਂ ਨੇ ਧੀ ਆ ਮੇਰੇ ਹਿਸਾਬ ਨਾਲ ਪੱਠੀ ਬਣੂਗੀ, ਨਹੀਂ ਤਾਂ ਫਿਰ ਪਿਓ ਧੀ ਦੀ ਜੋੜੀ ਲੱਗ ਜਾਣੀ ਇੱਧਰ, ਹਨਾ। ਆਖਿਆ ਜੀ, ਬਸ ਹੁਣ ਖੇਡੀਏ ਗੇਮ ਆਪਾਂ, ਤੇ ਉਦੋਂ ਬਾਅਦ ਕਰਦੇ ਹਾਂ ਵਲੌਗ ਦੀ ਐਂਡਿੰਗ। ਹਾਂਜੀ ਮੇਰੇ ਵੀਰੋ, ਗੇਮ ਗੂਮ ਵੀ ਖੇਡ ਲਈ ਜੀ, ਮਾਊਂਟਨ ਡਿਊ ਪੀ ਕੇ। ਗੋਟ ਲਗਾ ਰਿਸਕ ਉਠਾ, ਨਾਮ ਬਣਤੇ ਰਿਸਕ ਸੇ। ਮਾਊਂਟਨ ਡਿਊ, ਡਰ ਕੀ ਮਾਂ ਕੀ, ਸਮਝਿਆ ਕਰੋ ਆਪੇ। ਬਾਕੀ ਸਰੀਰ ਜਮਾਂ ਬੰਦ ਹੈ, ਗੱਡੀਆਂ ਜਮਾਂ ਬੰਦ ਹੈ ਜੀ, ਚੋਕ ਹੈ, ਪਰ ਡਿਊ ਫਿਰ ਵੀ ਪੀਣੀ ਹੈ ਜੀ ਇਹਦਾ।
ਇਹ ਤਾਂ ਜੀ ਬਲੱਡ 'ਚ ਰਹੀ ਪਈ ਆ। ਬਾਕੀ ਚੱਕਰ ਕੀ ਹੈ ਨਾ ਵੀ ਕਿਉਂ ਡਿਊ ਪੀ ਜਾਂਦੇ ਆ, ਆਪਣੇ ਕੋਲੇ ਵਾਟਰ ਹੈ ਨਹੀਂ ਗਾ, ਵਾਟਰ ਸਾਰਾ ਪੀ ਗਏ ਚੋਬਰ ਵਰਗੇ ਹੱਥ ਨੇ, ਤਾਂ ਕਰਕੇ ਫਿਰ ਡਿਊ ਨਾਲ ਟਾਈਮ ਪਾਸ ਕਰਨਾ ਪਈ ਆ। ਪਾਣੀ ਵੀ ਲਿਆਂਦਾ ਬ్రో, don't worry, ਕੋਈ ਦਿੱਕਤ ਨਹੀਂ। ਡਿਊ ਵੀ ਪੀ ਗਏ ਬਹਾਨੇ ਨਾਲ, ਵਾਟਰ ਬੋਟਲ ਵੀ ਭਰ ਲਿਆਂਦੀ ਅੱਧੀ ਰਾਤ ਨੂੰ ਘਰੋਂ, ਲਗਭਗ 11-12 ਵਜੇ ਪਏ ਹੋਣਗੇ ਮੇਰੇ ਹਿਸਾਬ ਨਾਲ, ਠੀਕ ਹੈ ਕਿ ਨਹੀਂ? ਤੇ ਓਕੇ ਜੀ, ਕਰਦੀ ਬਾ ਵਲੌਗ ਦੀ ਐਂਡਿੰਗ। ਸੈੱਟ ਹੈ ਕੰਮ, ਠੀਕ ਹੈ ਜੀ। ਮੈਂ ਸੈੱਟ ਦਾ ਕਾਹਦਾ ਹਨਾ, ਸੈੱਟ ਹੀ ਹੈ, ਚਲੋ ਗੱਲ ਖਤਮ। Okay, bye bye, good night, love you, ਸੋ।